ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਗੱਲ ਕਰਦੇ ਹਾਂ ਪੰਜਾਬ ਦੀ ਧਰਤੀ ਤੇ ਭਾਰਤ ਸਰਕਾਰ ਦੇ ਵਰਦੀਧਾਰੀ ਅੱਤਵਾਦੀਆਂ ਵੱਲੋਂ ਜੋ ਜ਼ੁਲਮ ਕੀਤਾ ਗਿਆ ਸਿੱਖ ਪਰਿਵਾਰਾਂ ਤੇ, ਉਸ ਜ਼ੁਲਮ ਦੀ ਇੱਕ ਵਾਰਤਾ ਦੇ ਸੰਬੰਧ ਵਿੱਚ, ਇੱਕ ਘਟਨਾ ਦੇ ਸੰਬੰਧ ਵਿੱਚ। ਜਦੋਂ ਖਾਲਿਸਤਾਨ ਦਾ ਸੰਘਰਸ਼ ਆਰੰਭ ਹੋਇਆ ਔਰ ਜੋਬਨ ਤੇ ਗਿਆ, ਤਾਂ ਪੰਜਾਬ ਦੇ ਸਿੱਖ ਪਰਿਵਾਰਾਂ ਨੇ ਸਿੱਖ ਨੌਜਵਾਨਾਂ ਨੂੰ ਆਪਣੇ ਪੁੱਤਰਾਂ ਵਾਂਗ, ਆਪਣੇ ਭਰਾਵਾਂ ਵਾਂਗ ਪਿਆਰ ਕੀਤਾ ਔਰ ਉਹਨਾਂ ਦੇ ਨਾਲ ਬਹੁਤ ਹੀ ਵਧੀਆ ਸਤਿਕਾਰ ਦੇ ਸਹਿਤ, ਪਿਆਰ ਸਹਿਤ ਉਹ ਪੇਸ਼ ਆਏ ਔਰ ਉਹਨਾਂ ਦੀ ਹਰ ਤਰ੍ਹਾਂ ਦੇ ਨਾਲ ਉਹਨਾਂ ਨੇ ਮਦਦ ਵੀ ਕੀਤੀ, ਲੰਗਰ ਛਕਾਉਣ ਦੀ, ਪ੍ਰਸ਼ਾਦਾ ਪਾਣੀ ਛਕਾਉਣ ਦੀ ਔਰ ਉਹਨਾਂ ਨੂੰ ਪਨਾਹ ਦੇਣ ਦੀ। ਔਰ ਬਹੁਤ ਸਾਰੇ ਪਰਿਵਾਰ ਅਜਿਹੇ ਹੋਏ ਜਿਨ੍ਹਾਂ ਨੇ ਭਾਵੇਂ ਕਿ ਕਿਸੇ ਸਿੰਘ ਨੂੰ, ਖਾੜਕੂ ਨੂੰ ਪਨਾਹ ਨਹੀਂ ਦਿੱਤੀ, ਪਰ ਉਹਨਾਂ ਦੀ ਹਮਦਰਦੀ ਹਮੇਸ਼ਾ ਹੀ ਉਹਨਾਂ ਦੇ ਨਾਲ ਰਹੀ। ਸੋ ਇਸੇ ਤਰ੍ਹਾਂ ਹੀ ਜੋ 15 ਕੁ ਸਾਲ ਦੀ ਬੱਚੀ ਹਰਪ੍ਰੀਤ ਕੌਰ ਉਰਫ ਰਾਣੋ ਇੱਕ ਦਿਨ ਅੰਮ੍ਰਿਤਸਰ ਸਾਹਿਬ ਦੇ ਘਿਓ ਮੰਡੀ ਇਲਾਕੇ ਵਿੱਚ ਸਾਈਕਲ ਤੇ ਜਾ ਰਹੀ ਸੀ, ਤਾਂ ਉਸ ਨੂੰ ਪੁਲਿਸ ਨੇ ਸ਼ੱਕ ਮੁਤਾਬਕ ਰੋਕਿਆ। ਜਦੋਂ ਰੋਕ ਕੇ ਉਹਦੇ ਪਰਸ ਦੀ ਤਲਾਸ਼ੀ ਲਈ ਗਈ, ਤਾਂ ਉਹਦੇ ਪਰਸ ਵਿੱਚੋਂ ਕੁਝ ਸ਼ਹੀਦ ਸਿੰਘਾਂ ਦੀਆਂ ਤਸਵੀਰਾਂ ਨਿਕਲੀਆਂ। ਉਹ ਸ਼ਹੀਦ ਸਿੰਘਾਂ ਦੀਆਂ ਤਸਵੀਰਾਂ ਉਹ ਸਨ ਜਿਹੜੀਆਂ ਅਖਬਾਰਾਂ ਦੇ ਵਿੱਚ ਉਹਨਾਂ ਦੇ ਨਿਮਿਤ ਰਖਵਾਏ ਗਏ ਪਾਠ ਦੇ ਭੋਗ ਦੇ ਸੰਬੰਧ ਵਿੱਚ ਸਨ। ਤੋ ਜਦੋਂ ਉਹ ਤਸਵੀਰਾਂ ਨਿਕਲੀਆਂ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਬੁੱਚੜ ਦਰਸ਼ਨ ਲਾਲ ਦੀ ਹਿਰਾਸਤ ਵਿੱਚ ਉਸ ਨੂੰ ਰੱਖਿਆ ਗਿਆ ਔਰ ਉੱਥੋਂ ਫੜ ਕੇ ਉਸ ਨੂੰ ਅੰਮ੍ਰਿਤਸਰ ਦੇ ਜੋ ਬੁੱਚੜਖਾਨੇ ਦੇ ਵਿੱਚ ਤਸੀਹਾ ਕੇਂਦਰ ਮਾਲ ਮੰਡੀ, ਉੱਥੇ ਲੈ ਗਏ ਔਰ ਸਾਰੀ ਰਾਤ ਹੀ ਉਸ ਤੇ ਤਸ਼ੱਦਦ ਕੀਤਾ ਗਿਆ। ਤਸ਼ੱਦਦ ਕੀਤਾ ਗਿਆ, ਉਸ ਨੂੰ ਬੇਪਤ ਕੀਤਾ ਗਿਆ ਔਰ ਦਰਸ਼ਨ ਲਾਲ ਦੀ ਅਗਵਾਈ ਦੇ ਵਿੱਚ। ਔਰ ਉਹਦਾ ਕਸੂਰ ਕੀ ਸੀ ਕਿ ਉਹਦੇ ਪਰਸ ਦੇ ਵਿੱਚ ਅਖਬਾਰਾਂ ਦੀਆਂ ਕਟਿੰਗਾਂ ਸਾਂਭ ਕੇ ਰੱਖੀਆਂ ਹੋਈਆਂ ਸਨ। ਔਰ ਹੈਰਾਨੀ ਦੀ ਗੱਲ ਹੈ ਕਿ ਅਖਬਾਰਾਂ ਨੇ ਉਹੀ ਤਸਵੀਰਾਂ ਆਪਣੀਆਂ ਅਖਬਾਰਾਂ ਵਿੱਚ ਛਾਪੀਆਂ ਪੈਸੇ ਲੈ ਕੇ, ਉਹਨਾਂ ਦਾ ਕੋਈ ਕਸੂਰ ਨਹੀਂ।
ਔਰ ਅਖਬਾਰ ਵਿਕਰੇਤਾ ਸੀ ਜਿਹੜੇ, ਉਹਨਾਂ ਨੇ ਉਹ ਅਖਬਾਰਾਂ ਘਰ ਘਰ ਪਹੁੰਚਾਈਆਂ, ਉਹਨਾਂ ਦਾ ਕੋਈ ਕਸੂਰ ਨਹੀਂ। ਅਗਰ ਕਿਸੇ ਸਿੱਖ ਪਰਿਵਾਰ ਨੇ ਸਿੱਖ ਖਾੜਕੂਆਂ ਪ੍ਰਤੀ ਹਮਦਰਦੀ ਦਾ ਇਜ਼ਹਾਰ ਰੱਖਦਿਆਂ, ਉਹਨਾਂ ਪ੍ਰਤੀ ਪਿਆਰ ਰੱਖਦਿਆਂ ਉਹਨਾਂ ਦੀਆਂ ਦੋ ਚਾਰ ਤਸਵੀਰਾਂ ਕੱਟ ਕੇ ਆਪਣੇ ਪਰਸ ਵਿੱਚ ਰੱਖ ਲਈਆਂ, ਤਾਂ ਉਹ ਉਸ ਸਰਕਾਰੀ ਧਿਰ ਵਾਸਤੇ ਇੱਕ ਬੱਜਰ ਗੁਨਾਹ ਬਣ ਗਿਆ। ਇਹਦੀ ਮਿਸਾਲ ਦੁਨੀਆ ਦੇ ਹੋਰ ਕਿਸੇ ਵੀ ਖਿੱਤੇ ਵਿੱਚ ਨਹੀਂ ਮਿਲੇਗੀ, ਖਾਸ ਕਰ ਪੱਛਮੀ ਮੁਲਕਾਂ ਦੇ ਵਿੱਚ। ਪਰ ਭਾਰਤ ਸਰਕਾਰ ਅਤੇ ਸਰਕਾਰ ਦੇ ਸਰਕਾਰੀ ਅੱਤਵਾਦੀ, ਜਿਨ੍ਹਾਂ ਦੇ ਵਿੱਚ ਖਾਕੀ ਵਰਦੀ ਧਾਰੀ ਪੰਜਾਬ ਪੁਲਿਸ, CRPF, BSF ਔਰ ਭਾਰਤੀ ਫੌਜ, ਇਹਨਾਂ ਨੂੰ ਇੱਕੋ ਇੱਕ ਸੋਚ ਸੀ ਇਹਨਾਂ ਦੀ ਕਿ ਜਿਹੜਾ ਵੀ ਅੰਮ੍ਰਿਤਧਾਰੀ ਨੌਜਵਾਨ ਆ, ਚਾਹੇ ਕੋਈ ਨੌਜਵਾਨ ਬੀਬੀ ਆ, ਉਹ ਇਹਨਾਂ ਦੀਆਂ ਨਜ਼ਰਾਂ ਵਿੱਚ ਉਹ ਦੇਸ਼ ਵਿਰੋਧੀ ਆ, ਉਹ ਖਾੜਕੂ ਆ, ਉਹ ਅੱਤਵਾਦੀ ਆ, ਉਹ ਦਹਿਸ਼ਤਗਰਦ ਆ, ਉਹ ਵੱਖਵਾਦੀ ਆ। ਸੋ ਇਸੇ ਹੀ ਲੜੀ ਤਹਿਤ, ਇਸੇ ਹੀ ਫਿਰਕੂ ਪੱਖਪਾਤੀ ਨੀਤੀ ਦੇ ਤਹਿਤ ਬੀਬੀ ਹਰਪ੍ਰੀਤ ਕੌਰ ਉਰਫ ਰਾਣੋ ਨੂੰ ਉਸ ਦਰਸ਼ਨ ਲਾਲ ਬੁੱਚੜ ਥਾਣੇਦਾਰ ਦੀ ਅਗਵਾਈ ਦੇ ਵਿੱਚ ਤਸੀਹੇ ਦਿੱਤੇ ਗਏ, ਉਸ ਨੂੰ ਬੇਪੱਤ ਕੀਤਾ ਗਿਆ ਔਰ ਤੜਕਸਾਰ ਉਸ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਔਰ ਪੁਲਿਸ ਮੁਕਾਬਲੇ ਦੀ ਇੱਕ ਕਹਾਣੀ ਦਰਸਾ ਦਿੱਤੀ ਗਈ। ਸੋ ਉਸ ਦਾ ਜੋ ਸੰਸਕਾਰ ਸੀ, ਉਹ ਵੀ ਪੁਲਿਸ ਨੇ ਆਪ ਹੀ ਦੁਰਗਿਆਣਾ ਮੰਦਿਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਰ ਦਿੱਤਾ। ਪਰਿਵਾਰ ਵਾਲਿਆਂ ਨੂੰ ਉਸ ਦੀ ਲਾਸ਼ ਨਹੀਂ ਦਿੱਤੀ। ਜਦੋਂ ਤੀਸਰੇ ਦਿਨ 27 ਜੂਨ ਵਾਲੇ ਦਿਨ ਸ਼ਾਮ ਨੂੰ ਪਰਿਵਾਰ ਉਸ ਦੁਰਗਿਆਣਾ ਮੰਦਿਰ ਵਾਲੇ ਸ਼ਮਸ਼ਾਨ ਘਾਟ ਵਿੱਚ ਪੁੱਜਦਾ, ਉੱਥੇ ਜਦੋਂ ਉਸ ਦੀ ਸੁਆਹ ਫੋਲੀ ਗਈ ਤਾਂ ਪਤਾ ਲੱਗਾ ਕਿ ਇੱਥੇ ਹੀ ਉਸ ਦਾ ਸੰਸਕਾਰ ਹੋਇਆ, ਕਿਉਂਕਿ ਹਰਪ੍ਰੀਤ ਕੌਰ ਦੀ ਭੈਣ ਅਤੇ ਹਰਪ੍ਰੀਤ ਦੋਨੋਂ ਜਣੀਆਂ ਇੱਕੋ ਜਿਹੇ ਹੀ ਕੜੇ ਪਹਿਨਦੀਆਂ ਸਨ। ਉਸ ਕੜੇ ਤੋਂ ਉਸ ਦੇ ਸਿਵੇ ਦੀ ਪਛਾਣ ਹੋਈ, ਉਸ ਕੜੇ ਤੋਂ ਉਸ ਦੀ ਸਵਾਹ ਦੀ ਪਛਾਣ ਹੋਈ ਔਰ ਉਹਨਾਂ ਨੇ ਉਸ ਸਵਾਹ ਦੀ ਰਾਖ ਦੇ ਵਿੱਚੋਂ ਬੀਬੀ ਹਰਪ੍ਰੀਤ ਕੌਰ ਦੀਆਂ ਅਸਥੀਆਂ ਇਕੱਠੀਆਂ ਕੀਤੀਆਂ ਔਰ ਉਹਨਾਂ ਨੂੰ ਕੀਰਤਪੁਰ ਸਾਹਿਬ ਜਾ ਕੇ ਜਲ ਪ੍ਰਵਾਹ ਕੀਤਾ।
ਸੋ ਇਹੋ ਜਿਹਾ ਜ਼ੁਲਮ ਸਿੱਖਾਂ ਤੇ ਹੋਇਆ ਔਰ ਹੋ ਰਿਹਾ। ਸਰਕਾਰ ਚਾਹੇ ਪ੍ਰਤਾਪੇ ਕੈਰੋਂ ਦੀ ਸੀ ਤੇ ਚਾਹੇ ਕੈਪਟਨ ਅਮਰਿੰਦਰ ਦੀ ਆ, ਸਰਕਾਰ ਚਾਹੇ ਨੀਲੇ ਕਾਂਗਰਸੀ ਬਾਦਲ ਦੀ ਹੋਵੇ ਜਾਂ ਬਰਨਾਲੇ ਦੀ ਹੋਵੇ, ਸਰਕਾਰ ਚਾਹੇ ਜ਼ਕਰੀਏ ਦਰਬਾਰੇ ਦੀ ਹੋਵੇ ਤੇ ਚਾਹੇ ਬੇਅੰਤੇ ਬੁੱਚੜ ਦੀ ਹੋਵੇ, ਸਾਰਿਆਂ ਹੀ ਸਰਕਾਰਾਂ ਦੀ ਜੋ ਨੀਤੀ ਆ ਉਹ ਸਿੱਖ ਕੌਮ ਪ੍ਰਤੀ ਹਮੇਸ਼ਾ ਹੀ ਜ਼ਾਲਮਾਨਾ ਰਹੀ ਹੈ ਔਰ ਰਹਿਣੀ ਹੈ, ਜਿੰਨਾ ਚਿਰ ਸਿੱਖਾਂ ਦਾ ਆਪਣਾ ਰਾਜ, ਆਜ਼ਾਦ ਸਿੱਖ ਰਾਜ ਖਾਲਿਸਤਾਨ ਨਹੀਂ ਬਣ ਜਾਂਦਾ। ਸੋ ਇਹ ਇੰਨੀ ਦਰਦਨਾਕ ਵਾਰਤਾ ਹੈ ਕਿ ਜਿਸ ਨੂੰ ਪੜ੍ਹਦਿਆਂ, ਜਿਸ ਨੂੰ ਸੁਣਦਿਆਂ ਹਰ ਇੱਕ ਦਾ ਦਿਲ ਪਸੀਜ ਜਾਂਦਾ ਕਿ ਇੰਨਾ ਜ਼ੁਲਮ ਕਿ ਕਿਸੇ ਸ਼ਹੀਦ ਹੋਏ ਵਿਅਕਤੀ ਦੀ ਤਸਵੀਰ ਰੱਖਣੀ ਵੀ ਗੁਨਾਹ ਹੈ। ਪਰ ਅਸੀਂ ਭਾਰਤ ਸਰਕਾਰ ਨੂੰ ਇਹ ਵੰਗਾਰਦੇ ਹਾਂ ਕਿ ਸ਼ਹੀਦ ਸਾਡੀ ਸਾਹਾਂ ਵਿੱਚ ਵਸਦੇ ਹਨ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀਆਂ ਯਾਦਾਂ, ਉਹਨਾਂ ਦੇ ਬਚਨ ਸਾਡੇ ਦਿਲਾਂ ਦੀ ਧੜਕਣ ਹਨ ਅਤੇ ਰਹਿਣਗੇ। ਨਾ ਕੋਈ ਸਾਡੀ ਸੋਚ ਵਿੱਚੋਂ ਉਹਨਾਂ ਨੂੰ ਕੱਢ ਸਕਿਆ ਤੇ ਨਾ ਹੀ ਕੱਢ ਸਕੇਗਾ ਔਰ ਖਾਲਿਸਤਾਨ ਦਾ ਸੰਘਰਸ਼ ਨਿਰੰਤਰ ਜਾਰੀ ਰਹੇਗਾ। ਸੋ ਉਸ ਬੱਚੀ ਹਰਪ੍ਰੀਤ ਕੌਰ ਰਾਣੋ ਨੂੰ, ਉਸ ਦੀ ਕੁਰਬਾਨੀ ਨੂੰ ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ, ਖਾਲਸਾ ਪੰਥ ਦੀ ਤਰਫੋਂ ਕੇਸਰੀ ਪ੍ਰਣਾਮ ਹੈ, ਕਿਉਂਕਿ ਉਸ ਦਾ ਕੋਈ ਹੋਰ ਕਿਸੇ ਤਰ੍ਹਾਂ ਦੀ ਵੀ ਕੋਈ ਐਕਟੀਵਿਟੀ ਨਹੀਂ ਸੀ, ਕੋਈ ਕਾਰਜ ਨਹੀਂ ਸੀ। ਉਸ ਦੀ ਸ਼ਹਾਦਤ ਇਸੇ ਕਰਕੇ ਹੀ ਹੋਈ ਕਿ ਉਹ ਇੱਕ ਅੰਮ੍ਰਿਤਧਾਰੀ ਬੱਚੀ ਸੀ ਔਰ ਜੋ ਖਾਲਿਸਤਾਨ ਲਈ ਆਪਾ ਕੁਰਬਾਨ ਕਰਨ ਵਾਲੇ ਯੋਧੇ ਸਨ, ਉਹਨਾਂ ਪ੍ਰਤੀ ਉਹ ਪਿਆਰ ਤੇ ਸਤਿਕਾਰ ਦੀ ਭਾਵਨਾ ਰੱਖਦੀ ਸੀ। ਸੋ ਇਹੋ ਜਿਹਾ ਜ਼ੁਲਮ ਹੋਰ ਕਿਤੇ ਵੀ ਦੁਨੀਆ ਦੇ ਕਿਸੇ ਖਿੱਤੇ ਵਿੱਚ ਕਿਸੇ ਤੇ ਨਹੀਂ ਹੋਇਆ ਹੋਵੇਗਾ, ਜਿੰਨਾ ਜ਼ੁਲਮ ਪੰਜਾਬ ਦੀ ਧਰਤੀ ਤੇ ਭਾਰਤ ਸਰਕਾਰ ਦੇ ਵਰਦੀਧਾਰੀ ਅੱਤਵਾਦੀਆਂ ਨੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।